PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਬਲਾਕ ਔੜ ਦੇ ਪਿੰਡ ਲੜੋਆ ਵਿਖੇ ਲੈ ਕੇ ਚੱਲੇ ਹਾਂ, ਜਿੱਥੋਂ ਦੇ ਇਤਿਹਾਸਿਕ ਗੁਰਦੁਆਰਾ ਪੰਜ ਤੀਰਥ ਸਾਹਿਬ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਪ੍ਰਬੰਧਕ ਕਮੇਟੀ ਵੱਲੋਂ ਸਤਾਰਾਂ ਨਵੰਬਰ ਨੂੰ ਇੱਕ ਗੁਰਮੁਖ ਪਰਿਵਾਰ ਦੇ ਸਹਿਯੋਗ ਨਾਲ ਬਣਾਏ ਗਏ ਮੀਰੀ ਪੀਰੀ ਦੀਵਾਨ ਹਾਲ ਦਾ ਉਦਘਾਟਨ ਕੀਤਾ ਜਾਵੇਗਾ, ਜਿਸ ਵਿੱਚ ਜਿੱਥੇ ਮਹਾਨ ਸੰਤ, ਮਹਾਪੁਰਸ਼ ਅਤੇ ਵਿਦਵਾਨ ਆਪਣੀਆਂ ਹਾਜ਼ਰੀਆਂ ਭਰਨਗੇ, ਉੱਥੇ ਹੀ ਰਾਤ ਦੇ ਦੀਵਾਨ ਵਿੱਚ ਹਜ਼ੂਰੀ ਰਾਗੀ ਭਾਈ ਸੁਖਵਿੰਦਰ ਸਿੰਘ ਜਵੱਦੀ, ਗਿਆਨੀ ਸੁਖਦੇਵ ਸਿੰਘ ਡੱਲਾ ਵਾਲੇ, ਬਾਬਾ ਗੁਲਾਬ ਸਿੰਘ ਤੋਂ ਇਲਾਵਾ ਪ੍ਰਸਿੱਧ ਕਲਾਕਾਰ ਮਾਸਟਰ ਸਲੀਮ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਜ਼ਿਲ੍ਹਾ ਯੋਜਨਾ ਬੋਰਡ ਦੇ ਸਾਬਕਾ ਚੇਅਰਮੈਨ ਸਤਵੀਰ ਸਿੰਘ ਪੱਲੀ ਚਿੱਕੀ ਨੇ ਵੀ ਸੰਗਤ ਨੂੰ ਇਸ ਸਮਾਗਮ ਵਿੱਚ ਪੁੱਜਣ ਦੀ ਬੇਨਤੀ ਕੀਤੀ। ਵਧੇਰੇ ਜਾਣਕਾਰੀ ਲਈ ਚੱਲਦੇ ਹਾਂ ਪ੍ਰਬੰਧਕਾਂ ਕੋਲ ਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਇਤਿਹਾਸਕ ਨਗਰ ਲੜੋਆ ਵਿੱਚ ਜੋ ਛੇਵੇਂ ਪਾਤਸ਼ਾਹ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਪਾਵਨ ਪਵਿੱਤਰ ਚਰਨਾਂ ਦੇ ਨਾਲ ਗੁਰਦੁਆਰਾ ਪੰਜ ਤੀਰਥ ਸਾਹਿਬ ਦੀ ਸਥਾਪਨਾ ਕੀਤੀ ਸੀ, ਉਸ ਪਾਵਨ ਪਵਿੱਤਰ ਸਥਾਨ ਤੇ ਗੁਰਸਿੱਖ ਪਰਿਵਾਰ ਨੇ ਤੇ ਹੋਰ ਸੰਗਤਾਂ ਨੇ ਇੱਕ ਬਹੁਤ ਹੀ ਵਧੀਆ ਤੇ ਵੱਡਾ ਹਾਲ, ਜਿਸ ਦੀ ਲੰਬਾਈ ਸੌ ਫੁੱਟ ਤੇ ਇੱਕ ਪਾਸੇ ਇੱਕ ਸੌ ਵੀਹ ਫੁੱਟ ਹੈ, ਬਹੁਤ ਹੀ ਵਧੀਆ ਢੰਗ ਨਾਲ ਤਿਆਰ ਕੀਤਾ ਹੈ। ਉਸ ਦੀਵਾਨ ਹਾਲ ਵਿੱਚ ਜਿੱਥੇ ਵੱਡੇ ਵੱਡੇ ਸੰਤ ਸਮਾਗਮ, ਕੀਰਤਨ ਦਰਬਾਰ ਤੇ ਢਾਡੀ ਕਵੀਸ਼ਰ ਦਰਬਾਰ ਹੋਣਗੇ, ਉਸ ਦੇ ਨਾਲ ਗੁਰਦੁਆਰਾ ਮੈਨੇਜਮੈਂਟ ਮੈਨੇਜਮੈਂਟ ਕਮੇਟੀ ਵੱਲੋਂ ਇਹ ਵੀ ਕੋਸ਼ਿਸ਼ ਕੀਤੀ ਗਈ ਹੈ ਕਿ ਜੋ ਲੋੜਵੰਦ ਪਰਿਵਾਰ ਹਨ, ਜਿਹੜੇ ਆਪਣੇ ਚੰਗੇ ਢੰਗ ਦੇ ਨਾਲ ਘੱਟ ਖਰਚੇ ਤੇ ਆਪਣੇ ਲੜਕੀਆਂ ਦੀਆਂ ਆਨੰਦ ਕਾਰਜ ਕਰਾਉਣਾ ਚਾਹੁੰਦੇ ਹੋਣ, ਇਸ ਹਾਲ ਦੇ ਵਿੱਚ ਹਰ ਸਹੂਲਤ ਦੇ ਕੇ, ਹਰ ਤਰ੍ਹਾਂ ਨਾਲ ਜੋ ਵੀ ਵੱਡੇ ਹਾਲ ਹਨ, ਮਾਡਰਨ ਹਾਲ ਹਨ, ਉਹ ਸਾਰੀਆਂ ਸਹੂਲਤਾਂ ਦੇ ਕੇ ਇੱਥੇ ਉਹਨਾਂ ਲੜਕੀਆਂ ਦੇ ਆਨੰਦ ਕਾਰਜ ਕੀਤੇ ਜਾਣਗੇ। ਬਸ ਸ਼ਰਤ ਇਹ ਹੈ ਕਿ ਸ਼ਰਾਬ ਮੀਟ ਤੋਂ ਬਿਨਾਂ ਅਤੇ ਜੋ ਡਾਂਸਰਾਂ ਨੂੰ ਤੋਂ ਬਿਨਾਂ ਇੱਥੇ ਸਾਰੇ ਸਮਾਗਮ ਗੁਰਮਰਿਆਦਾ ਅਨੁਸਾਰ ਹੋਣਗੇ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਤਾਰਾਂ ਨਵੰਬਰ ਦਿਨ ਐਤਵਾਰ ਨੂੰ ਇਸ ਦੀਵਾਨ ਹਾਲ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਉਸ ਦੇ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪੰਜ ਸੌ ਪਚਵੰਜਾ ਪ੍ਰਕਾਸ਼ ਪੁਰਬ ਵੀ ਮਨਾਇਆ ਜਾ ਰਿਹਾ ਹੈ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਤਾਰਾਂ ਨਵੰਬਰ ਦਿਨ ਐਤਵਾਰ ਨੂੰ ਸਵੇਰੇ ਦਸ ਵਜੇ ਸੰਤ ਸਰਵਣ ਸਿੰਘ ਜੀ ਡੇਰਾ ਜੱਬੜ ਵਾਲੇ ਉਹ ਇੱਥੇ ਪਹੁੰਚ ਕਰਕੇ ਆਪਣੇ ਕਰ ਕਮਲਾਂ ਦੇ ਨਾਲ ਇਸ ਇਸ ਹਾਲ ਦਾ ਉਦਘਾਟਨ ਕਰਨਗੇ। ਉਹਨਾਂ ਦੇ ਨਾਲ ਬਾਬਾ ਸਰਬਜੀਤ ਸਿੰਘ ਜੀ, ਹੋਰ ਵੀ ਭਾਰਤ ਦੇ, ਪੰਜਾਬ ਦੇ ਵੱਡੇ ਵੱਡੇ ਮਹਾਂਪੁਰਸ਼ ਇੱਥੇ ਪਹੁੰਚ ਰਹੇ ਹਨ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਵੇਰੇ ਦਸ ਵਜੇ ਸਾਰੀ ਸੰਗਤ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜੋ ਰਾਤ ਦੇ ਸਮਾਗਮ ਹਨ, ਉਹਨਾਂ ਦੇ ਵਿੱਚ ਭਾਈ ਸੁਖਵਿੰਦਰ ਸਿੰਘ ਜੀ ਜੋ ਇੱਥੇ ਹਜ਼ੂਰੀ ਰਾਗੀ ਹਨ, ਉਹ ਪਹੁੰਚਣਗੇ। ਕਵੀਸ਼ਰੀ ਜਥਾ ਗੁਰਪ੍ਰੀਤ ਸਿੰਘ ਜੀ ਅੰਮ੍ਰਿਤਸਰ ਵਾਲੇ ਤੇ ਗਿਆਨੀ ਸੁਖਦੇਵ ਸਿੰਘ ਜੀ ਡੱਲਾ ਤੇ ਬਾਬਾ ਗੁਲਾਬ ਸਿੰਘ ਜੀ, ਉਹਨਾਂ ਦੇ ਨਾਲ ਮਾਸਟਰ ਸਲੀਮ ਇੱਥੇ ਪਹੁੰਚ ਰਹੇ ਹਨ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਪਰਿਵਾਰਾਂ ਸਮੇਤ ਪਹੁੰਚ ਕੇ ਰੌਣਕ ਨੂੰ ਵਧਾਓ, ਸਤਿਗੁਰੂ ਤੋਂ ਖੁਸ਼ੀਆਂ ਪ੍ਰਾਪਤ ਕਰੋ। ਸਾਰੀ ਸੰਗਤ ਦੇ ਚਰਨਾਂ 'ਚ ਦੁਬਾਰਾ ਫਿਰ ਬੇਨਤੀ ਹੈ ਕਿ ਦਿਨ ਦੇ ਸਮਾਗਮ ਵਿੱਚ, ਦਸ ਵਜੇ ਦੇ ਸਮਾਗਮ ਵਿੱਚ ਤੇ ਰਾਤ ਨੂੰ ਜੋ ਪੰਜ ਵਜੇ ਸ਼ੁਰੂ ਹੋਣਾ ਉਸ ਸਮਾਗਮ ਵਿੱਚ ਸਾਰੀ ਸੰਗਤ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹੀ ਦਾ ਪਵਿੱਤਰ ਸਥਾਨ ਹੈ ਜੀ। ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ ਇਸ ਸਥਾਨ ਤੇ ਤੇ ਉਹਨਾਂ ਨੇ ਪੰਜ ਪੀਰੀ ਤੀਰਥ ਪੰਜ ਪੰਜ ਤੀਰਥ ਦਾ ਇੱਥੇ ਵਰਦਾਨ ਦਿੱਤਾ ਸੀਗਾ ਔਰ ਇੱਥੇ ਬਹੁਤ ਵੱਡੀ ਮਾਨਤਾ ਹੈ। ਹਮੇਸ਼ਾ ਹੀ ਸੰਗਤਾਂ ਇੱਥੇ ਆਪਣਾ ਆਪਣੇ ਨਤਮਸਤਕ ਹੁੰਦੀਆਂ, ਆਪਣੀਆਂ ਜਿਹੜੀਆਂ ਇੱਛਾਵਾਂ ਹਨ, ਖੁਆਇਸ਼ਾਂ ਹਨ, ਉਹਨਾਂ ਨੂੰ ਇੱਥੋਂ ਪੂਰੀਆਂ ਕਰਦੀਆਂ ਹਨ। ਔਰ ਮੈਨੇਜਮੈਂਟ ਕਮੇਟੀ ਬਹੁਤ ਹੀ ਵਧੀਆ ਤਰੀਕੇ ਨਾਲ ਗੁਰਦੁਆਰਾ ਸਥਾਨ ਜਿਹੜਾ ਹੈ, ਇਹਦੀ ਪ੍ਰਬੰਧ ਜਿਹੜੇ ਆ ਉਹਦੀ ਦੇਖ ਰੇਖ ਚਲਾ ਰਹੇ ਹਨ। ਔਰ ਪ੍ਰਬੰਧਕ ਕਮੇਟੀ ਵੱਲੋਂ ਔਰ ਸਮੁੱਚੀਆਂ ਸੰਗਤਾਂ ਵੱਲੋਂ, ਐਨ ਆਰ ਆਈ ਸਾਹਿਬਾਨ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਇੱਕ ਆਧੁਨਿਕ ਸਹੂਲਤਾਂ ਵਾਲਾ, ਜਿੱਥੇ ਹਰ ਚੀਜ਼ ਦੀ ਜਿਹੜੀ ਮਤਲਬ ਵਿਆਹਾਂ ਸ਼ਾਦੀਆਂ ਦੇ ਸਮੇਂ ਦੇ ਵਿੱਚ ਜ਼ਰੂਰਤ ਹੁੰਦੀ ਆ ਵਿਆਹ ਕਰਨ ਲਈ ਬੱਚਿਆਂ ਦੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਹਾਲ ਦੇ ਵਿੱਚ ਮੀਰੀ ਪੀਰੀ ਜੀ ਹਾਲ ਹਾਲ ਦੇ ਨਾਂ 'ਤੇ ਜਿਹੜਾ ਤਿਆਰ ਕੀਤਾ ਗਿਆ। ਔਰ ਕਰੋੜਾਂ ਰੁਪਏ ਦੀ ਲਾਗਤ, ਤਕਰੀਬਨ ਪੰਜ ਕਰੋੜ ਰੁਪਏ ਦੇ ਨੇੜੇ ਤੇੜੇ ਇਸ ਹਾਲ ਦੇ ਉੱਤੇ ਲਾਗਤ ਲੱਗੀ ਹੈ। ਔਰ ਪ੍ਰਬੰਧਕ ਕਮੇਟੀ ਵੱਲੋਂ ਇਹਦੀ ਜਿਹੜੀ ਸ਼ੁਭ ਆਰੰਭਤਾ ਹੈ ਹਾਲ ਦੀ, ਮੀਰੀ ਪੀਰੀ ਹਾਲ ਦੀ, ਉਹ ਸਤਾਰਾਂ ਤਰੀਕ ਨੂੰ ਕੀਤੀ ਜਾ ਰਹੀ ਹੈ। ਔਰ ਉਹਦੀਆਂ ਤਿਆਰੀਆਂ ਦੇ ਸੰਬੰਧ 'ਚ ਅੱਜ ਸਾਰੇ ਜਿਹੜੇ ਸੰਗਤ ਹੈ ਉਹ ਇਕੱਠੀ ਹੋਈ ਹੈ, ਪ੍ਰਬੰਧਕ ਵੀਰ ਇਕੱਠੇ ਹੋਏ ਆ, ਪ੍ਰਿੰਸੀਪਲ ਤਰਜੀਵਨ ਸਿੰਘ ਹੋਣੀ ਔਰ ਇਹਨਾਂ ਦੇ ਸਾਰੇ ਸਾਥੀ ਦਿਨ ਰਾਤ ਮਿਹਨਤ ਕਰਕੇ ਇਸ ਹਾਲ ਦੀ ਜਿਹੜੀ ਆ ਉਹ ਦੇਖ ਰੇਖ ਔਰ ਯੋਗ ਪ੍ਰਬੰਧਾਂ ਦੀ ਜਿਹੜੀ ਹੈ ਉਹ ਸਾਰੀ ਦੇਖ ਰੇਖ ਕਰ ਰਹੇ ਆ। ਔਰ ਸਤਾਰਾਂ ਤਰੀਕ ਨੂੰ ਬਹੁਤ ਵੱਡੇ ਪੱਧਰ ਤੇ ਕੀਰਤਨ ਦਰਬਾਰ ਲੱਗਣੇ ਆ ਔਰ ਸੰਗਤਾਂ ਨੂੰ ਸਾਰੀਆਂ ਨੂੰ ਇਹ ਬੇਨਤੀ ਆ ਕਿ ਹੁੰਮ ਹੁਮਾ ਕੇ ਇੱਥੇ ਪਹੁੰਚਣ ਔਰ ਇੱਥੇ ਗੁਰੂ ਮਹਾਰਾਜ ਦੀ ਮਹਿਮਾ ਦਾ ਗੁਣਗਾਨ ਜਿਹੜਾ ਉਹ ਕੀਤਾ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।